ਧੰਨਵਾਦ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ ਦੋ ਚੀਜ਼ਾਂ ਦੇ ਉੱਤੇ ਤੁਹਾਡੇ ਨਾਲ ਦੋ ਵਿਸ਼ਿਆਂ ਦੇ ਉੱਤੇ ਗੱਲ ਕਰਨੀ ਹੈ ਇੱਕ ਤੇ ਤੁਸੀਂ ਕੱਲ ਜਿਹੜਾ ਕਿਹਾ ਕਿ ਵਿਕਰਮ ਮਜੀਠੀਆ ਦੀ ਜਿਹੜੀ ਜ਼ਮਾਨਤ ਤਾਂ ਰੱਦ ਹੋਈ ਹੈ ਆਪਾਂ ਪਿਛਲੇ ਮਹੀਨੇ ਡੇਢ ਵੀ ਦਿਨ ਤੋਂ ਜਦੋਂ ਤੋਂ ਉਹਦੀ ਗ੍ਰਿਫਤਾਰੀ ਹੋਈ ਹੈ ਆਪਾਂ ਕਾਲੀਦਲ ਸਮੇਤ ਕਈ ਕਾਂਗਰਸੀਆਂ ਦਾ ਬਿਆਨ ਵੀ ਆਇਆ ਹੋਰ ਕਈ ਲੋਕਾਂ ਦੇ ਬਿਆਨ ਆਏ ਕਿ ਉਹਦੇ ਨਾਲ ਤੱਕੇਸ਼ਾਈ ਹੋਦੀ ਆ ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਕੋਈ ਤੱਕੇਸ਼ਾਈ ਨਹੀਂ ਹੋਦੀ ਸਰਕਾਰ ਨੇ ਪਰੂਫਾਂ ਦੇ ਸਹਤ ਪੂਰੇ ਪਰੂਫਾਂ ਦੇ ਨਾਲ ਜਿਹੜਾ ਵਿਕਲਮ ਦੀ ਠੀਏ ਨੂੰ ਗ੍ਰਿਫਤਾਰ ਕੀਤਾ ਸੀਗਾ ਉਹ ਠੀਏ ਜਿਹੜੀ ਹੈ ਕੱਲ ਕੋਰਟ ਦੇ ਵਿੱਚ ਸਾਬਤ ਹੋਈ ਕਿ ਸਾਡਾ ਕੇਸ ਜਿਹੜਾ ਉਹ ਬਹੁਤ ਹੀ ਮਜ਼ਬੂਤ ਹੈ ਔਰ ਜੋ ਮਾਨ ਸਰਬ ਦੀ ਸਰਕਾਰ ਤੇ ਸਾਡੀ ਸਰਕਾਰ ਤੇ ਝੂਠੇ ਦੋਸ਼ ਜਿਹੜੇ ਕਾਲੀਆਂ ਨੇ ਦੂਸਰੇ ਲੋਕਾਂ ਨੇ ਪਾਰਟੀ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਪ੍ਰਤਾਪ ਬਾਜਵੇ ਹੜਾ ਨੇ ਜਿਹੜੇ ਦੋਸ਼ ਲਾਏ ਸੀਗੇ ਉਹ ਕੋਰਟ ਦੇ ਫੈਸਲਿਆਂ ਤੋਂ ਬਾਅਦ ਇਹਨਾਂ ਸਭ ਬੰਦਿਆਂ ਨੂੰ ਆਪਣੇ ਮੂੰਹ ਦਿਖਾਣੀ ਪਈ ਜਿਹੜਾ ਝੂਠ ਕੂੜ ਪਛਾਦ ਕਰ ਰਹੇ ਸੀਗੇ ਉਹਦਾ ਅੰਤ ਹੋ ਗਿਆ ਕਿ ਸਾਡੇ ਕੋਲ ਬਹੁਤ ਬਹੁਤ ਹੀ ਤਕੜੇ ਪ੍ਰੂਫ ਨੇ ਸਬੂਤ ਨੇ ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ ਮਜੀਠੀਏ ਦੀ ਗਫਤਾਰੀ ਜਾਰੀ ਕੀਤੀ ਗਈ ਸੀ ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਲੀਆਂ ਨੂੰ ਇਸ ਸਮਝ ਲੈਣਾ ਚਾਹੀਦਾ ਕਿ 7 ਤੋਂ 17 ਤੱਕ ਜਦੋਂ ਉਹਨਾਂ ਦਾ ਆਵਾਜ਼ ਸੀਗਾ ਉਹ ਸਵਾਜ ਦੇ ਵਿੱਚ ਜਿਹੜੀ ਜਿਹੜਾ ਨਸ਼ੇ ਦਾ ਧੰਦਾ ਹੋਇਆ ਉਹ ਸਵਾਜ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ ਉਸੇ ਦਰਿਆ ਦੇ ਵਿੱਚ ਲੋਕਾਂ ਨੇ ਕਿਹਾ ਬੱਲਾ ਕਿ ਪੰਜ ਦਰਿਆ ਸੀਗੇ ਤੇ ਹੁਣ ਛੇਵਾਂ ਦਰਿਆ ਸ਼ੁਰੂ ਹੋ ਗਿਆ ਉਹਦਾ 사ਦੀ ਦੁਨੀਆ ਦੇ 사ਦੀ ਦੁਨੀਆ ਦੇ ਸਿੱਖਾਂ ਨੇ ਪੰਜਾਬੀਆਂ ਨੇ ਇਹ ਸਭ ਕੁਝ ਦੇਖਿਆ ਤੇ ਸੁਣਿਆ ਪਰ ਕਾਲੀ ਦਲ ਇਹ ਗੱਲ ਨਾ ਉਹਦੇ ਮੰਨਦਾ ਸੀ ਨਾ ਅੱਜ ਹੀ ਮੰਨਦਾ ਅੱਜ ਵੀ ਉਹ ਕਹਿੰਦੇ ਜੀ ਝੂਠੇ ਦੋਸ਼ ਹੈ ਜੀ ਝੂਠੇ ਦੋਸ਼ ਹੈ ਜੀ ਫੋੜ ਉਹਨਾਂ ਨੂੰ ਕੱਲ ਤੋਂ ਕੱਲ ਜਿਹੜਾ ਮਾਂਜੋਗ ਸਾਡੇ ਜੱਜ ਸਾਹਿਬ ਨੇ ਫੈਸਲਾ ਦਿੱਤਾ ਉਹਦੇ ਤੋਂ ਬਾਅਦ ਹੁਣ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਆਪਣਾ ਜਿਹੜਾ ਜਿਹੜਾ ਸਰਕਾਰ ਦੇ ਖਿਲਾਫ ਦੋਸ਼ ਲਾਉਂਦੇ ਹੁਣ ਉਹਨਾਂ ਨੂੰ ਬੰਦ ਕਰਨੇ ਪੈਣਗੇ ਉਹਦੇ ਸਬਤ ਹੋ ਗਿਆ ਕਿ ਨਸ਼ੇ ਦਾ ਸਭ ਤੋਂ ਵੱਡਾ ਵਪਾਰ ਜਿਹੜਾ ਉਦੋਂ ਹੀ ਹੋਇਆ ਜਦੋਂ ਕਾਲੀ ਦਲ ਦਾ ਆਵਾਜ਼ ਸੀਗਾ ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਲੀ ਦਲ ਦੇ ਆਵਾਜ਼ ਦੇ ਵਿੱਚ ਹੀ ਮਜੀਠੀਏ ਹੁੜਾਂ ਨੇ ਇਹ ਸਾਰਾ ਧੰਦਾ ਕੀਤਾ ਉਹ ਦੂਜਾ ਜਿਹੜੀ ਸਭ ਤੋਂ ਵੱਡੀ ਨਿਊਜ਼ ਅੱਜ ਜਿਹੜੀ ਨਿਊਜ਼ ਆਈ ਕਿ ਜਿਹੜਾ ਸੱਤਾ ਤੇ ਪਿੰਦੀ ਮਜੀਠੀਆ ਦੇ ਸਾਥੀ ਸੀਗੇ ਤੁਸੀਂ ਬਹੁਤ ਸਾਰੀਆਂ ਫੋਟੋਆਂ ਦੇਖੀਆਂ ਤਸਵੀਰਾਂ ਮਜੀਠੀਆ ਸਾਹਿਬ ਦੇ ਨਾਲ ਦੇਖੀਆਂ ਉਹਨਾਂ ਦੇ ਘਰ ਦੇ ਵਿੱਚ ਦੇਖੀਆਂ ਔਰ ਇਹ ਵੀ ਇੱਕ ਗੱਲ ਨਾ ਹੋਵੇ ਕਿ ਮਜੀਠੀਆ ਦੇ ਜਿਹੜੇ ਇੱਥੇ ਸਾਥੀ ਸੀਗੇ ਬਿੱਟੂ ਔਲ ਖੋੜੀ ਔਰ ਬੋਨੀ ਹੁਣੀ ਦੂਜੇ ਜਿਹੜੇ ਸਾਥੀ ਸੀਗੇ ਉਹਨਾਂ ਦੇ ਬੜੇ ਸਪਸ਼ਟ ਪਹਿਲਾਂ ਹੀ ਦੋਸ਼ ਲਾਏ ਸੀਗੇ ਕਿ ਸੱਤਾ ਹੀ ਜਿਹੜਾ ਉਹ ਇਹਦੇ ਨਾਲ ਮੁੱਖ ਕੰਮ ਜਿਹੜਾ ਕਰਦਾ ਸੀ ਉਹ ਸੱਤੇ ਤੋਂ ਬਿਨਾਂ ਉਸ ਸਮੇਂ ਮਜੀਠੀਆ ਇੰਨਾ ਵੀ ਖੇਲਦਾ ਨਹੀਂ ਸੀਗਾ ਸੋ ਉਹ ਵੀ ਜਿਹੜਾ ਇੰਟਰਪੋਲ ਨੇ ਜਿਹੜੇ ਉਹਦੇ ਬਲੂ ਕਾਰਡਰ ਜਿਹੜੇ ਵਾਰੰਟ ਹੈ ਉਹ ਜਾਰੀ ਕੀਤੇ ਆ ਉਹ ਮਲੇ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੋਈ ਹੈ ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਦੀ ਇੰਡੀਆ ਗਵਰਨਮੈਂਟ ਦੇ ਨਾਲ ਇੰਡੀਆ ਗਵਰਨਮੈਂਟ ਨੇ ਇੰਟਰਪੋਲ ਦੇ ਨਾਲ ਜਿਹੜੇ ਇਹ ਜਿਹੜੇ ਇਹ ਬੰਦ ਜਿਹੜੇ ਆ ਉਹਦੇ ਸੱਤੇ ਦੇ ਜਾਰੀ ਕਰਾਏ ਆ ਔਰ ਸਾਡੇ ਕੈਨੇਡਾ ਦੇ ਨਾਲ ਅੱਛੇ ਸਬੰਧ ਹੈ ਹਵਾਲਗੀ ਸਿੰਧੀ ਜਿਹੜੀ ਹੈ ਉਹ ਸਾਡੀ ਉਹਨਾਂ ਦੇ ਨਾਲ ਵਧੀਆ ਉਹਦੇ ਜਲਦੀ ਅਸੀਂ ਕੇਂਦਰ ਸਰਕਾਰ ਨੂੰ ਕਹਿ ਕੇ ਜਿਹੜਾ ਸੱਤੇ ਦੀ ਹਵਾਲਗੀ ਜਿਹੜੀ ਹੈ ਉਹ ਕੈਨੇਡਾ ਤੋਂ ਕਰਾਵਾਂਗੇ ਔਰ ਇਹ ਵੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਜਿਹੜਾ ਸੱਤਾ ਜਦੋਂ ਵਾਪਸ ਆਊਗਾ ਤੇ ਮੇਰਾ ਖਿਆਲ ਆ ਇੱਕ ਵਾਰ ਪੰਜਾਬ ਦੀ ਜਿਹੜੀ ਸਿਆਸਤ ਹੈ ਇਹਦੇ ਵਿੱਚ ਬਹੁਤ ਵੱਡਾ ਪਚਾ ਲਾਊਗਾ ਬਹੁਤ ਵੱਡਾ ਬੰਬ ਚੱਲੂਗਾ ਕਿਉਂਕਿ ਉਹ ਤੋਂ ਬਾਅਦ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਕਿੱਥੇ ਕਿੱਥੇ ਲਿੰਕ ਸੀਗੇ ਕਿਹੜੇ ਕਿਹੜੇ ਲੋਕ ਜਿਹੜੇ ਸੀਗੇ ਕਿਹੜੇ ਕਿਹੜੇ ਸਿਆਸਦਾਨ ਸੀਗੇ ਜਿਹੜੇ ਨਸ਼ਿਆਂ ਦੇ ਵਿੱਚ ਅድਮੋਲ ਸੀਗੇ ਇੱਕ ਵੱਡਾ ਉਹ ਤੋਂ ਬਾਅਦ ਸਿਆਸੀ ਤੂਫਾਨ ਜਿਹੜਾ ਆਊਗਾ ਤੇ ਮੈਨੂੰ ਆਸ ਹੈ ਕਿ ਜਲਦੀ ਭਾਰਤ ਸਰਕਾਰ ਜਿਹੜੀ ਹੈ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕਰਵਾਊਗੀ ਔਰ ਉਹਨੂੰ ਪੰਜਾਬ ਲੈ ਕੇ ਆਵਾਂਗੇ ਔਰ ਇਹ ਜਿਹੜਾ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਕਹਿੰਦੇ ਆ ਕਿ ਅਜੇ ਬਹੁਤ ਵੱਡੀਆਂ-ਵੱਡੀਆਂ ਮੱਛੀਆਂ ਜਿਹੜੀਆਂ ਬਾਕੀ ਨੇ ਵੱਡੀਆਂ-ਵੱਡੀਆਂ ਮੱਛੀਆਂ ਅਜੇ ਫੜਦੀਆਂ ਜਿਨ੍ਹਾਂ ਨੇ ਕੰਮ ਕੀਤਾ ਇਹ ਸਮਝੋ ਕਿ ਇਹ ਉਸੇ ਪਾਸੇ ਵਾਲ ਨੂੰ ਇੱਕ ਜਿਹੜਾ ਇਹ ਤਸਵੀਰ ਤੁਹਾਨੂੰ ਨਜ਼ਰ ਆਊਗੀ ਕਿ ਕਿੱਦਾਂ ਨੂੰ ਹੁਣ ਜਦੋਂ ਜਾਂਚ ਕੀਤੀ ਹੈ ਇਮਾਨਦਾਰੀ ਦੇ ਨਾਲ ਜਦੋਂ ਸਰਕਾਰ ਨੇ ਹਰ ਪੱਖ ਤੇ ਜਾਂਚ ਕੀਤੀ ਹੈ ਤੋਂ ਸਹਜੇ ਸਹਜੇ ਮਿਲ ਕਾਮਯਾਬੀ ਜਿਹੜੀ ਆ ਆਪਾਂ ਨੂੰ ਮਿਲ ਲੱਗੀ ਐ ਉਹ ਜਦੋਂ ਸੱਤੇ ਹੋਣੀ ਆ ਗਏ ਔਰ ਪੰਜਾਬ ਦੀ ਸਿਆਸਤ ਦੇ ਰੰਗ ਬਦਲ ਜਾਣਗੇ ਤੁਸੀਂ ਦੇਖੋ ਕੀ ਬਣਦਾ ਕਿਉਂਕਿ ਬਹੁਤ ਵੱਡਾ ਉਹਦੇ ਨਾਲ ਦੇ ਕਹਿ ਚੁੱਕੇ ਆ ਕਿ 6000 ਕਰੋੜ ਦਾ ਉਸ ਸਮੇਂ ਧੰਦਾ ਹੋਇਆ ਜਦੋਂ ਵਿਜੀਲੈਂਸ ਨੇ ਫੜਿਆ ਉਦੋਂ ਵੀ ਉਹਨਾਂ ਨੇ 540 ਕਰੋੜ ਦਾ ਕੁਝ ਕਿਹਾ ਕਿ ਇਹ ਇੰਨਾ ਵੱਡਾ ਜਿਹੜਾ ਏ ਇੱਕ ਧੰਦਾ ਸੀਗਾ ਜਿਹੜਾ ਨੈਟਵਰਕ ਸੀਗਾ ਜਿਹੜਾ ਬਹੁਤ ਲੰਬਾ ਚੌੜਾ ਸੀਗਾ ਫੋ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਜਿਹੜਾ ਜੁੱਧ ਨਸ਼ਿਆਂ ਦੇ ਵਿਰੁੱਧ ਜਾਰੀ ਕੀਤਾ ਸੀ ਆ ਸ਼ੁਰੂ ਕੀਤਾ ਸੀਗਾ ਉਹਨੂੰ ਬੂਰ ਪੈਣਾ ਜਿਹੜਾ ਸ਼ੁਰੂ ਹੋ ਗਿਆ ਕੱਲ ਤੇ ਅੱਜ ਜੋ ਕੁਝ ਹੋਇਆ ਇਹ ਸਾਡੀ ਇੱਕ ਵੱਡੀ ਕਾਮਯਾਬੀ ਆ ਸਾਡੀ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇੱਕ ਕਾਮਯਾਬੀ ਆ ਕਿ ਅਸੀਂ ਸਹਿਜੇ ਸਹਿਜੇ ਉਸ ਪਾਸੇ ਵੱਲ ਨੂੰ ਵਧੇ ਨੇ ਜਿੱਥੋਂ ਇਹ ਨਸ਼ੇ ਦੇ بڑے بڑے ਵੱਡੇ ਸਮਗਲ ਜਿਹੜੇ ਆ ਉਹਨਾਂ ਦੇ ਗਲਾਂ ਨੂੰ ਜਿਹੜਾ ਹੱਥ ਜਿਹੜਾ ਅਸੀਂ ਬਾਰੇ ਉਹ ਜਦੋਂ ਇਹ ਪੂਰਾ ਪੈ ਗਿਆ ਤੇ ਪੰਜਾਬ ਦੇ ਵਿੱਚੋਂ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਜਾਊਗਾ ਔਰ ਉਹਨਾਂ ਤੱਕ ਸਾਡੀ ਸਰਕਾਰ ਇਹ ਜੰਗ ਜਾਰੀ ਰੱਖੂਗੀ ਜਿੰਨਾ ਚਿਰ ਤੱਕ ਇਹ ਸਭ ਸਮਗਲੋ ਫੜ ਕੇ ਜਿਹੜੇ ਜੇਲਾਂ 'ਚ ਬੰਦ ਨਹੀਂ ਕਰ ਦਿੱਤੇ ਜਾਂਦੇ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਇਸ ਕਰਕੇ ਤੁਸੀਂ ਕੀਮਤੀ ਸਮਾਂ ਕੱਢ ਕੇ ਆਇਓ ਤੁਹਾਡਾ ਮੈਂ ਫਿਰ ਧੰਨਵਾਦ ਕਰਦਾ ਜੇ ਕਿਸੇ ਦਾ ਕੋਈ ਸਵਾਲ ਆ ਤਾਂ ਉਹ ਕਰ ਸਕਦਾ